ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ ਜੀ, ਤਾਂ ਹੇਠਾਂ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਬਾਕੀ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਕਿਸੇ ਵੀ ਸਾਧਨ ਦੀ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣੀ ਹੋਵੇ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਰਿਹਾ ਜੀ, ਅਠਾਸੀ ਸੱਤ ਸੌ ਪੱਚੀ ਬਿਆਸੀ ਦੋ ਸੌ ਪੰਜਾਹ ਜੀ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਿਸੇ ਵੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਉਸ ਮਸ਼ੀਨਰੀ ਦੀ ਆਪਣੇ ਚੈਨਲ ਦੇ ਉੱਪਰ ਐਡ ਲਗਵਾ ਸਕਦੇ ਹੋ ਜੀ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੀ, ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ Ford ਛੱਤੀ ਸੌ Modify ਟਰੈਕਟਰ ਖਰੀਦਣਾ ਹੋਵੇ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਏਰੀਆ ਜੋ ਵੀਰ ਦਾ ਬਿਆਸ ਵੀਰ ਦਾ ਏਰੀਆ ਜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਵੀਰ ਦਾ ਏਰੀਆ ਜੀ, ਬਿਆਸ ਵੀਰ ਦਾ ਏਰੀਆ ਜੀ, ਜ਼ਿਲ੍ਹਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ। ਤੇ ਬਾਕੀ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ Ford ਛੱਤੀ ਸੌ Modify ਟਰੈਕਟਰ ਵੀਰੇ ਪੰਜਾਬ ਜਾਂ ਹਰਿਆਣਾ ਨੰਬਰ, ਦੋਨਾਂ ਮਰਜ਼ੀ ਨੰਬਰਾਂ 'ਚ ਵੀਰੇ ਤੁਸੀਂ ਖਰੀਦ ਸਕਦੇ ਹੋ ਜੀ। ਤੇ ਬਾਕੀ ਵੀਰ ਦਾ ਵੀਰੇ ਆਪ ਕੰਮ ਆ ਜੀ। ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਟਰੈਕਟਰ ਕੋਈ ਵੀ ਕੰਪਨੀ ਦਾ ਮੋਡੀਫਾਈ ਕਰਵਾਉਣਾ ਵੀ ਹੋਵੇ, ਤਾਂ ਵੀਰ ਆਪ ਕੰਮ ਕਰਦੇ ਨੇ ਜੀ ਟਰੈਕਟਰ ਮੋਡੀਫਿਕੇਸ਼ਨ ਦਾ ਜੀ। ਤੇ ਬਾਕੀ ਤੁਸੀਂ ਵੀਰੇ ਮੋਡੀਫਿਕੇਸ਼ਨ ਕਰਵਾ ਸਕਦੇ ਹੋ, ਪੇਂਟ ਕਰਵਾਉਣਾ ਹੋਵੇ ਟਰੈਕਟਰ ਤੇ ਜੀ, ਬਾਡੀ, ਚਾਸੀ, ਲਿੰਕ, ਮਰਗਾੜ ਦੇ ਆਲ ਓਰੀਜਨਲ ਤੇ ਜੀ, ਸਾਰੇ ਹੀ ਪਾਰਟਾਂ ਦੇ ਵੀਰੇ ਫੁੱਲ ਟਰੈਕਟਰ ਤੇ ਪੇਂਟ ਕਰਵਾਉਣਾ ਹੋਵੇ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਵੀਰ। ਤੇ ਬਾਕੀ ਪੰਜ ਸਾਲ ਦੀ ਪੇਂਟ ਦੀ ਵੀਰ ਤੋਂ ਗਾਰੰਟੀ ਹੋਊਗੀ ਜੀ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਹੋਊਗੀ ਜੀ ਪੇਂਟ ਸੰਬੰਧੀ। ਪੰਜ ਸਾਲ ਦੀ ਵੀਰ ਦੀ ਗਾਰੰਟੀ ਹੋਊਗੀ ਜੀ ਪੇਂਟ ਦੀ। ਤੇ ਬਾਕੀ ਤੁਸੀਂ ਵੀਰੇ ਕੋਈ ਵੀ ਟਰੈਕਟਰ, ਕਿਸੇ ਵੀ ਕੰਪਨੀ ਦਾ ਟਰੈਕਟਰ ਵੀਰੇ ਮੋਡੀਫਾਈ ਕਰਵਾ ਸਕਦੇ ਹੋ, ਪੇਂਟ ਕਰਵਾ ਸਕਦੇ ਹੋ ਵੀਰੇ। ਤੇ ਬਾਕੀ ਵੀਰ ਨਾਲ ਤੁਸੀਂ ਕੰਟੈਕਟ ਕਰ ਲਿਓ ਜੀ, ਕੰਟੈਕਟ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਸ਼ੋ ਰਿਹਾ ਜੀ। ਬਾਕੀ ਵੀਰੇ ਇੱਕ ਨੰਬਰ ਕੰਮ ਆ ਵੀਰ ਦਾ, ਬਹੁਤ ਸੋਹਣਾ ਕੰਮ ਆ ਵੀਰੇ। ਕਾਫੀ ਟਰੈਕਟਰ ਵੀਰ ਨੇ ਬਣਵਾਏ ਵੀ ਹੋਏ ਨੇ ਜੀ, ਕਾਫੀ ਟਰੈਕਟਰ ਵਿਦੇਸ਼ਾਂ 'ਚ ਵੀ ਗਏ ਹੋਏ ਨੇ ਜੀ। ਤੇ ਬਾਕੀ ਵੀਰ ਨਾਲ ਤੁਸੀਂ ਕੰਟੈਕਟ ਕਰ ਲਿਓ ਜੀ ਕੰਟੈਕਟ। ਤੇ ਬਾਕੀ ਵੀਰ ਦਾ ਵੀਰੇ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਰਿਹਾ ਜੀ, ਅਠਾਨਵੇਂ ਸੱਤ ਸੌ ਅਠੱਤਰ ਚੌਵੀ ਨੌ ਸੌ ਅਠਤਾਲੀ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Ford ਛੱਤੀ ਸੌ Modify ਟਰੈਕਟਰ ਵੀਰੇ ਖਰੀਦ ਸਕਦੇ ਹੋ। ਬਾਕੀ ਜੇ ਕਿਸੇ ਵੀਰ ਭਰਾ ਨੇ ਵੀਰੇ ਕੋਈ ਵੀ ਟਰੈਕਟਰ ਪੇਂਟ ਕਰਵਾਉਣਾ ਹੋਵੇ, ਤਾਂ ਪੇਂਟ ਵੀ ਕਰਵਾ ਸਕਦੇ ਹੋ ਜੀ। ਬਹੁਤ ਵਧੀਆ ਕੰਮ ਹੈ ਵੀਰ ਦਾ। ਬਾਕੀ ਵੀਰ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰ ਲਿਓ ਜੀ। ਓਕੇ ਦੋਸਤੋ, ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਜੀ। ਓਕੇ ਦੋਸਤੋ।